ਅੱਜ ਅਸੀਂ ਜਿਹੜਾ ਰਾਊਂਡ ਗਲਾਸ ਫਾਊਂਡੇਸ਼ਨ ਵੱਲੋਂ ਲਗਾਏ ਜਾ ਰਹੇ ਬੂਟੇ ਆ, ਜਿਹੜੇ ਕਿ ਤਕਰੀਬਨ ਸਾਢੇ ਚਾਰ ਸੌ ਆ, ਤੇ ਪਲਾਂਟ ਪ੍ਰੋਜੈਕਟਰ ਮੈਨੇਜਰ ਜਿਹੜੇ ਆ ਡਾਕਟਰ ਰਜਨੀਸ਼ ਵਰਮਾ ਜੀ ਦੁਆਰਾ ਜਿਹੜਾ ਇਹ ਫਾਊਂਡੇਸ਼ਨ ਆ, ਤੇ ਸਰਦਾਰ ਬਲਜੀਤ ਸਿੰਘ ਜੀ ਤੇ director Joginder Singh U S A ਵੱਲੋਂ ਜਿਹੜੀ ਆ ਇਹਨਾਂ ਵੱਲੋਂ ਵਿੱਤੀ ਮਦਦ ਆ, ਤੇ ਬਲਜੀਤ ਸਿੰਘ ਵੱਲੋਂ ਜਿਹੜੀ ਆ ਇਹ ਪੂਰਾ ਯਤਨ ਕੀਤਾ ਗਿਆ ਵਾ। ਤੇ ਇਹ ਜਿਹੜਾ ਯਤਨ ਆ ਬਹੁਤ ਜ਼ਿਆਦਾ ਵਧੀਆ ਵਾ, ਤੇ ਸਾਨੂੰ ਜਿਹੜਾ ਵਾ ਨਗਰ ਨਿਵਾਸੀਆਂ ਨੂੰ ਤੇ ਇਹ ਜਿਹੜੇ ਆ ਬੂਟੇ ਪ੍ਰਾਪਤ ਹੋਏ ਆ, ਤੇ ਅਸੀਂ ਸਾਰੇ ਹੀ ਧੰਨਵਾਦੀ ਕਰ ਧੰਨਵਾਦ ਕਰਦੇ ਆ, ਕਿਉਂਕਿ ਇਹ ਜਿਹੜੇ ਬੂਟੇ ਆ ਵਿਰਾਸਤੀ ਪੁਰਾਣੇ ਜਿਹੜੇ ਅਲੋਪ ਵੀ ਹੋ ਚੁੱਕੇ ਆ ਤੇ ਜਾਂ ਆਪਾਂ ਇਹਨਾਂ ਵੱਲ ਨਹੀਂ ਧਿਆਨ ਦਿੱਤਾ ਸੀਗਾ। ਅੱਜ ਸਾਨੂੰ ਵੀ ਇਹਦੇ ਬਾਰੇ ਜਿਹੜੀ ਆ ਨਵੀਂ ਜਾਣਕਾਰੀ ਮਿਲੀ ਆ। ਬੜੇ ਵਧੀਆ ਬੂਟੇ ਆ ਤੇ ਇਹ ਜਦੋਂ ਵੱਡੇ ਹੋਣਗੇ ਤੇ ਸਾਨੂੰ ਸਾਰਿਆਂ ਨੂੰ ਇਹ ਫਲ ਵੀ ਦੇਣਗੇ, ਤੇ ਇਹ ਇੱਕ ਮਿੰਨੀ ਜੰਗਲ ਵੀ ਬਣ ਰਿਹਾ ਵਾ। Thank you.
ਸਤਿ ਸ਼੍ਰੀ ਅਕਾਲ ਜੀ। ਅਸੀਂ ਖੜੇ ਹਾਂ ਸੀਨੀਅਰ ਸੈਕੰਡਰੀ ਸਕੂਲ ਹਠੂਰ ਦੀ ਗਰਾਊਂਡ ਦੇ ਵਿੱਚ। ਸਾਡੇ ਖੜਨ ਦਾ ਮਕਸਦ ਹੈ ਜੀ, ਅੱਜ ਜੰਗਲ ਲੱਗ ਰਿਹਾ, ਮਿੰਨੀ ਜੰਗਲ। ਇਸ ਜੰਗਲ ਨੂੰ ਨੇਪਰੇ ਚਾੜਨ ਦੇ ਵਿੱਚ ਬਲਜੀਤ ਸਿੰਘ ਹਠੂਰ ਵੱਲੋਂ ਪੂਰੇ ਯਤਨ ਕੀਤੇ ਗਏ ਨੇ, ਤੇ ਇਹਦੇ ਲਈ ਫਾਈਨੈਂਸ਼ੀਅਲੀ ਸਾਨੂੰ Joginder Singh U S A ਵੱਲੋਂ ਮਦਦ ਭੇਜੀ ਗਈ ਆ। ਤੇ ਖਾਸ ਧੰਨਵਾਦ ਕਰਦੇ ਹਾਂ ਅਸੀਂ ਪ੍ਰਿੰਸੀਪਲ ਮੈਡਮ ਜੀਆਂ ਦਾ, ਅਮਨਦੀਪ ਕੌਰ ਜੀ, ਅਮਰਦੀਪ ਕੌਰ ਜੀ, ਜਿਨ੍ਹਾਂ ਨੇ ਸਾਨੂੰ ਇਹਦੀ ਪਰਮਿਸ਼ਨ ਦਿੱਤੀ ਆ। Panchayat, ਗ੍ਰਾਮ Panchayat ਹਠੂਰ ਦਾ ਧੰਨਵਾਦ ਆ। ਰਾਊਂਡ ਗਲਾਸ ਫਾਊਂਡੇਸ਼ਨ ਦੇ ਬਾਈ ਭਰਪੂਰ ਸਿੰਘ ਜੀ ਆਏ ਆ। ਇਸ ਫਾਊਂਡੇਸ਼ਨ ਨੇ ਸਾਨੂੰ ਆਪਦੀ ਕੋਆਰਡੀਨੇਸ਼ਨ ਦੇ ਵਿੱਚ ਬੂਟੇ ਲਾਉਣ ਤੇ ਲਿਆ ਕੇ ਦੇਣ 'ਚ ਵੀ ਪੂਰੀ ਮਦਦ ਕੀਤੀ ਆ। ਬਾਈ ਜੀ ਹੁਣੀ ਆਪਦੀ ਦੇਖ ਰੇਖ 'ਚ ਲਵਾ ਰਹੇ ਆ, ਤੇ ਬਾਕੀ ਸਾਡੇ ਨਰੇਗਾ ਹਠੂਰ ਦੀ ਨਰੇਗਾ team ਸਾਡੇ ਨਾਲ ਪੂਰਾ ਸਹਿਯੋਗ ਕਰ ਰਹੀ ਆ। ਤੇ ਮੈਂ ਚਾਹੁੰਦਾ ਬਾਈ ਭਰਪੂਰ ਨੂੰ, ਤੁਸੀਂ ਵੀ ਦੋ ਸ਼ਬਦ ਬੋਲੋ ਜੀ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਭਰਪੂਰ ਸਿੰਘ ਹੈ ਜੀ। ਰਾਊਂਡ ਗਲਾਸ ਫਾਊਂਡੇਸ਼ਨ ਵੱਲੋਂ ਅਸੀਂ ਇਹ ਅੱਜ ਜਿਹੜਾ ਪੰਜਾਬ ਦੇ ਰਵਾਇਤੀ ਰੁੱਖਾਂ ਦਾ ਇੱਕ ਮਿਨੀ ਜੰਗਲ ਲਾ ਰਹੇ ਹਾਂ। ਸੋ ਇਹਦੇ ਵਿੱਚ ਅਸੀਂ ਕਮ ਸੇ ਕਮ ਚਾਲੀ ਵੈਰਾਈਟੀਆਂ, ਜਿਹੜੀ ਚਾਲੀ ਤਰ੍ਹਾਂ ਦੇ ਕਿਸਮਾਂ ਦੇ ਬੂਟੇ ਅਸੀਂ ਲਾ ਰਹੇ ਹਾਂ। ਇਹ ਸਾਰੇ ਜਿਹੜੇ ਬੂਟੇ ਨੇ, ਇਹ ਸਾਰੇ ਪੰਜਾਬ ਦੇ ਰਵਾਇਤੀ ਰੁੱਖ ਨੇ ਜਿਹੜੇ ਕਿ ਅਲੋਪ ਹੋ ਰਹੇ ਨੇ, ਜਿਵੇਂ ਜੰਡ, ਫਲਾਹੀ, ਖੈਰ, ਰੇੜੂ, ਇੱਦਾਂ ਦੇ ਬੂਟੇ ਨੇ ਜਿਹੜੇ ਜਿਹੜੇ ਕਿ ਸਾਨੂੰ ਮਿਲਦੇ ਨਹੀਂ ਹੁਣ। ਅਸੀਂ ਉਹ ਇੱਥੇ ਇੱਕ ਕੰਸੈਪਟ ਕੀਤਾ ਇਹਨਾਂ ਨੇ ਹਠੂਰ ਵਾਲਿਆਂ ਦੇ ਪਿੰਡ ਦੇ ਵਿੱਚ। Panchayat, ਨਗਰ Panchayat ਦਾ ਅਤੇ ਸਕੂਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ, ਜਿਨ੍ਹਾਂ ਨੇ ਜਗ੍ਹਾ ਦਿੱਤੀ ਪੰਜਾਬ ਦੇ ਰਵਾਇਤੀ ਰੁੱਖ ਲਾਉਣ ਲਈ। ਸੋ ਸਾਰਿਆਂ ਦਾ ਧੰਨਵਾਦ ਆ, ਰਾਊਂਡ ਗਲਾਸ ਫਾਊਂਡੇਸ਼ਨ ਦਾ, Panchayat ਦਾ, ਮਨਰੇਗਾ ਦਾ, ਪ੍ਰਿੰਸੀਪਲ ਸਰ ਦਾ, ਮੈਡਮ ਦਾ, ਸਾਰਿਆਂ ਦਾ ਧੰਨਵਾਦ ਆ ਜੀ। ਸੋ ਇਸ ਤਰ੍ਹਾਂ ਦੇ ਉਪਰਾਲੇ ਆਪਾਂ ਕਰੀਏ ਰਲ ਮਿਲ ਕੇ ਸਾਰੇ, ਤਾਂ ਜੋ ਪੰਜਾਬ ਨੂੰ ਹਰਾ ਭਰਾ ਬਣਾਇਆ ਜਾ ਸਕੇ। ਮੇਰੇ ਵੱਲੋਂ ਇੰਨਾ ਹੀ ਹੈ ਜੀ।
ਪਾਤਸ਼ਾਹੀ ਛੇਵੀਂ ਗੁ- ਦੇ ਆਪਣੇ ਗੁਰੂ ਘਰ ਦੇ ਸੇਵਾਦਾਰ, ਉਹਨਾਂ ਨੂੰ ਮੈਂ ਕਹੂੰਗਾ, ਗੁਰਜੰਟ ਸਿੰਘ ਜੀ, ਤੁਸੀਂ ਵੀ ਬੋਲੋ ਚਾਰ ਸ਼ਬਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਗੁਰੂ ਨਾਨਕ ਸਾਹਿਬ ਜੀ ਦਾ ਇੱਕ ਸ਼ਲੋਕ ਹੈ ਜਪਜੀ ਬਾਣੀ ਅੰਦਰ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਮਨੁੱਖ ਦੀਆਂ ਮੁੱਢਲੀਆਂ ਲੋੜਾਂ ਹਨ ਪਾਣੀ, ਹਵਾ ਅਤੇ ਧਰਤੀ।
ਅੱਜ ਸਾਰਾ ਕੁਛ ਹੀ ਗੰਧਲਾ ਹੁੰਦਾ ਜਾ ਰਿਹਾ ਆ, ਜਿਹਦੇ ਕਰਕੇ ਬਹੁਤ ਭਿਆਨਕ ਬਿਮਾਰੀਆਂ ਦੇ ਸ਼ਿਕਾਰ ਲੋਕ ਹੋ ਰਹੇ ਆ। ਉਹਦਾ ਕਾਰਨ ਹੈ ਕਿ ਸਾਡੇ ਜਿਹੜੇ ਵਿਰਾਸਤੀ ਰੁੱਖ ਆ ਜਾਂ ਸਾਡਾ ਪੌਣ ਪਾਣੀ ਹੈ, ਹਵਾ ਜੋ ਗੰਧਲੀ ਹੋ ਰਹੀ ਆ, ਪੋਲਿਊਟਡ ਹੋ ਰਹੀ ਆ, ਉਹਦੀ ਸ਼ੁੱਧਤਾ ਦੇ ਲਈ ਦਰੱਖਤ ਆਪਣਾ ਬਹੁਤ ਵੱਡਾ ਰੋਲ ਅਦਾ ਕਰਦੇ ਨੇ। ਵਾਤਾਵਰਨ ਨੂੰ ਸ਼ੁੱਧੀਕਰਨ ਲਈ ਦਰੱਖਤਾਂ ਦਾ ਹੋਣਾ ਬੜਾ ਜ਼ਰੂਰੀ ਹੈ। ਮੀਂਹ ਦਾ ਪ੍ਰੋਪਰ ਪੈਣਾ, ਸਹੀ ਤਰੀਕੇ ਨਾਲ ਪੈਣਾ, ਇਹ ਵੀ ਦਰੱਖਤਾਂ 'ਤੇ ਨਿਰਭਰ ਕਰਦਾ ਆ। ਤੋ ਸਾਨੂੰ ਲੋੜ ਆ ਕਿ ਅੱਜ ਜਿੱਥੇ ਸੜਕਾਂ ਦੇ ਉੱਤੋਂ ਵੱਡੇ ਵੱਡੇ ਪੱਧਰ 'ਤੇ ਸੜਕਾਂ ਬਣਾਉਣ ਲਈ ਤਰੱਕੀ ਦੇ ਰਾਹ ਖੋਲ੍ਹ ਕੇ ਜਿਹਨੂੰ ਦਰੱਖਤ ਕੱਟ ਦਿੱਤੇ ਜਾਂਦੇ ਆ ਅਤੇ ਬਾਅਦ ਵਿੱਚ ਉਹਨਾਂ ਨੂੰ ਉਗਾਉਣ ਦੇ ਵਿੱਚ ਸਦੀਆਂ ਦਾ ਸਮਾਂ ਬਤੀਤ ਹੋ ਜਾਂਦਾ ਆ। ਸੋ ਇਸ ਲਈ ਇਹ ਯਤਨ ਕੀਤਾ ਹੈ ਰਾਊਂਡ ਗਲਾਸ ਫਾਊਂਡੇਸ਼ਨ ਨੇ ਕਿ ਪਿੰਡਾਂ ਪਿੰਡਾਂ ਵਿੱਚ ਜਿੱਥੇ ਵੀ ਥਾਂ ਮਿਲਦੀ ਹੈ, ਇੱਕ ਮਿੰਨੀ ਜੰਗਲ ਤਿਆਰ ਕੀਤਾ ਜਾਵੇ ਜਿਹਦੇ ਵਿੱਚ ਵਿਰਾਸਤੀ ਰੁੱਖ ਲਾਏ ਜਾਂਦੇ ਆ। ਆਪਣੇ ਪੰਜਾਬ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਅੱਜ ਵੀ ਕਈ ਥਾਵਾਂ 'ਤੇ ਮੈਂ ਵੇਖਿਆ ਆ ਜੰਡ ਦੇ ਜਿਹੜੇ ਵਿਰਾਸਤੀ ਰੁੱਖ ਗੁਰੂ ਸਾਹਿਬਾਨਾਂ ਦੇ ਸਮੇਂ ਆਮ ਹੀ ਤੁਸੀਂ ਵੇਖੋਗੇ ਕਿ ਗੁਰੂ ਸਾਹਿਬ ਨੇ ਇਸ ਜੰਡ ਨਾਲ ਘੋੜਾ ਬੰਨ੍ਹਿਆ, ਜੰਡ ਸਾਹਿਬ ਗੁਰਦੁਆਰਾ ਆਦਿ ਇੱਦਾਂ ਦੇ ਨਾਮ ਤੁਹਾਨੂੰ ਮਿਲ ਜਾਂਦੇ ਆ। ਪਰ ਅੱਜ ਦੇ ਸਮੇਂ ਵਿੱਚ ਉਹ ਜੰਡ ਬਹੁਤ ਘੱਟ ਦਿਖਾਈ ਦਿੰਦੇ ਆ। ਜਿਵੇਂ ਵੀਰ ਜੀ ਨੇ ਕਿਹਾ ਵੀ ਜੰਡ ਦੇ ਰੁੱਖ ਜੋ ਪੁਰਾ ਪੰਜਾਬ ਦੇ ਵਿਰਾਸਤੀ ਰੁੱਖ ਹੈ। ਅਸੀਂ ਪਿਛਲੇ ਸਮੇਂ ਦੌਰਾਨ ਰਾਜਸਥਾਨ ਦੇ ਵਿੱਚ ਭਗਤ ਧੰਨਾ ਜੀ ਦੇ ਦ- ਦਰਸ਼ਨ ਦੀਦਾਰੇ ਕਰਨ ਗਏ ਸੀ ਸਥਾਨ ਦੇ, ਅਤੇ ਰਸਤੇ ਵਿੱਚ ਮੈਂ ਹਰਿਆਣੇ ਦੇ ਵਿੱਚ ਰੋਹਤਕ ਵਾਲੀ ਸਾਈਡ ਸਾਰੇ ਇਹਨਾਂ ਦੇ ਲੋਕਾਂ ਦੇ ਖੇਤਾਂ ਦੇ ਵਿੱਚ ਆਮ ਹੀ ਪੰਜਾਹ ਤੋਂ ਸੱਤਰ ਸੱਤਰ ਰੁੱਖ ਖੇਤਾਂ ਦੇ ਵਿੱਚ ਜੰਡ ਦੇ ਖੜ੍ਹੇ ਹੋਏ ਦੇਖੇ, ਤੂਤ ਖੜ੍ਹੇ ਹੋਏ ਦੇਖੇ। ਉਹ ਵੱਢਦੇ ਨਹੀਂ, ਉਵੇਂ ਹੀ ਉਹ ਵਾਹੁੰਦੇ ਆਪਦੀ ਖੇਤੀ, ਦਰੱਖਤਾਂ ਦੇ ਥੱਲੇ ਉਹ ਖੇਤੀ ਕਰਦੇ ਆ। ਪਰ ਪੰਜਾਬ ਦੇ ਵਿੱਚ ਇਹ ਦਰ ਜਦੋਂ ਆਪਾਂ ਖੇਤਾਂ ਵਿੱਚ ਝਾਤੀ ਮਾਰਦੇ ਹਾਂ ਵੀ ਦਰੱਖਤ ਕਿਤੇ ਨਾ ਕਿਤੇ ਕਟਾਈ ਹੋ ਰਹੀ ਆ, ਜਾਂ ਜੇ ਜੰਡ ਹੈ ਵੀ ਆ ਕਿਤੇ ਤਾਂ ਉਹਨੂੰ ਅਗਿਆਨਤਾ ਵਸ ਲੋਕਾਂ ਨੇ ਤੇਲ ਚੜ੍ਹਾ ਕੇ ਜਾਂ ਉਹ 'ਤੇ ਕੱਪੜੇ ਬੰਨ੍ਹ ਕੇ ਉਹਨਾਂ ਨੂੰ ਖਤਮ ਕਰ ਦਿੱਤਾ ਵਾ। ਉਹਨਾਂ ਦੇ ਆਕਸੀਜਨ ਜੜ੍ਹਾਂ ਤੱਕ ਪਹੁੰਚਦੀ ਨਹੀਂ, ਪਾਣੀ ਪ੍ਰੋਪਰ ਪਹੁੰਚਦਾ ਨਹੀਂ। ਸੋ ਇਸ ਕਰਕੇ ਕੁਝ ਸਾਡੀ ਅਗਿਆਨਤਾ ਵਾਸਤੇ, ਕੁਝ ਅਸੀਂ ਆਪਣੀ ਸਹੂਲਤ ਦੇ ਲਈ ਕਿ ਸਾਨੂੰ ਵਾਹੁਣ ਵਿੱਚ ਕੋਈ ਦਿੱਕਤ ਨਾ ਆਵੇ, ਅਤੇ ਅਸੀਂ ਆਪਣੇ ਖੇਤਾਂ ਵਿੱਚੋਂ ਵੀ ਦਰੱਖਤ ਖਤਮ ਕਰਤੇ ਆ। ਪਰ ਜਦੋਂ ਬਾਹਰ ਜਾ ਕੇ ਦੇਖੀਦਾ ਵੀ ਕਿਤੇ ਸਾਡੇ ਪੰਜਾਬ 'ਚ ਵੀ ਇੱਦਾਂ ਦਰੱਖਤ ਹੁੰਦੇ ਹੋਣਗੇ, ਤਾਂ ਇਸ ਕਰਕੇ ਵਧੀਆ ਯਤਨ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪੁਰਾ ਪੰਜਾਬ ਦੇ ਜਿਹੜੇ ਪੁਰਾਣੇ ਵਿਰਾਸਤੀ ਰੁੱਖ ਨੇ, ਜਿਹੜੇ ਅੱਜ ਖਤਮ ਹੋਣ ਦੀ ਕਗਾਰ 'ਤੇ ਜਾ ਚੁੱਕਿਆ, ਅਸੀਂ ਨਵੇਂ ਹੀ ਤਰੀਕੇ ਦੇ ਨਵੇਂ ਰੁੱਖ ਜੇ ਲਾ ਰਹੇ ਹਾਂ, ਉਹ ਡਿਜ਼ਾਈਨਦਾਰ ਜਾਂ ਫਲਦਾਰ ਜਾਂ ਸ਼ੋਅ ਵਾਸਤੇ, ਪਰ ਜਿਹੜੇ ਵਿਰਾਸਤੀ ਰੁੱਖ ਆ ਉਹਨਾਂ ਦੀ ਸੰਭਾਲ ਲਈ ਇਹ ਯਤਨ ਕੀਤਾ ਸਰਦਾਰ ਜੋਗਿੰਦਰ ਸਿੰਘ ਯੂ ਐਸ ਏ ਜੀ, ਬਲਜੀਤ ਸਿੰਘ ਡਾਇਰੈਕਟਰ ਜੀ ਗਲਾਸ ਫਾਊਂਡੇਸ਼ਨ ਨੇ। ਸੋ ਇਹ ਸਾਨੂੰ ਸਾਰਿਆਂ ਨੂੰ ਯਤਨ ਕਰਨਾ ਚਾਹੀਦਾ ਕਿ ਪਿੰਡੋਂ ਪਿੰਡ ਇਹੋ ਜਿਹੀ ਮੁਹਿੰਮ ਸ਼ੁਰੂ ਕਰਕੇ ਅਸੀਂ ਆਪਣੀ ਪੰਜਾਬ ਦੀ ਵਿਰਾਸਤ ਨੂੰ ਅਤੇ ਵਿਰਾਸਤੀ ਰੁੱਖਾਂ ਨੂੰ ਬਚਾ ਸਕੀਏ। ਸਾਰੀਆਂ ਸੰਗਤਾਂ ਦਾ ਧੰਨਵਾਦ ਜੀ, ਸਾਰੇ ਵਰਕਰਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਖੜ੍ਹੇ ਹਾਂ ਸੀਨੀਅਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ hathur ਦੇ ਗਰਾਊਂਡ ਦੇ ਵਿੱਚ। ਇੱਥੇ ਅੱਜ ਗਲਾਸ ਫਾਊਂਡੇਸ਼ਨ ਵੱਲੋਂ ਇੱਕ ਮਿੰਨੀ ਜੰਗਲ ਤਿਆਰ ਕੀਤਾ ਗਿਆ ਹੈ, ਜਿਹਦੇ ਵਿੱਚ ਚਾਲੀ ਪ੍ਰਕਾਰ ਦੇ ਵਿਰਾਸਤੀ ਪੰਜਾਬ ਦੇ ਰੁੱਖ ਦਿੱਤੇ ਗਏ ਆ। ਸਰਦਾਰ ਜੋਗਿੰਦਰ ਸਿੰਘ U S A, Sardar Baljit Singh director, ਇਹਨਾਂ ਦੇ ਸਹਿਯੋਗ ਨਾਲ ਇਹ ਜਿਹੜਾ ਛੋਟਾ ਮਿੰਨੀ ਜੰਗਲ ਹੈ, ਜਿਹਨੂੰ ਆਪਾਂ ਨਾਨਕ ਬਗੀਚੀ ਵੀ ਇਹਨਾਂ ਦੇ ਫਾਊਂਡੇਸ਼ਨ ਵੱਲੋਂ ਨਾਮ ਦਿੱਤਾ ਗਿਆ ਹੈ, ਵੀ ਇਹ ਬਗੀਚੀ ਲਾਈ ਜਾ ਰਹੀ ਆ, ਜਿਸ ਵਿੱਚ ਸਾਡੇ ਕੋਲ ਗ੍ਰਾਮ Panchayat ਦੇ ਸਮੂਹ ਮੈਂਬਰ ਸਾਹਿਬਾਨ ਪਹੁੰਚੇ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਸਹਿਯੋਗ ਕੀਤਾ ਕਿ ਇਹ ਬਗੀਚੀ ਲਾਉਣ ਦਾ ਜਿਹੜਾ ਉਪਰਾਲਾ ਆ, ਇਹਨੂੰ ਸਲਾਹਿਆ ਆ। ਸੋ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਰਦਾਰ ਮੁਖਤਿਆਰ ਸਿੰਘ ਜੀ ਕਲੇਰ ਪਹੁੰਚੇ ਹੈ। ਸੋ ਸਾਡੇ ਵੀਰ ਜੀ ਪਹੁੰਚੇ ਆ, ਪ੍ਰਧਾਨ ਗੁਰਦੁਆਰਾ ਪਾਤਸ਼ਾਹੀ ਛੇਵੀਂ ਹਠੂਰ ਪ੍ਰਧਾਨ ਰਜਿੰਦਰ ਸਿੰਘ ਜੀ ਪਹੁੰਚੇ ਆ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।